Sardarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕਪੂਰ ਤੇ ਮਜ਼ਦੂਰ। ਕਰਮ ਚੰਦ ਜਦੋਂ ਮੈਨੇਜਰ ਸਾਹਿਬ ਦੇ ਦਫ਼ਤਰ ਵਿੱਚੋਂ ਝਾੜ ਖਾ ਕੇ ਨਿਕਲਿਆ ਤਾਂ ਉਸ ਦਾ ਬਹੁਤ ਬੁਰਾ ਹਾਲ ਸੀ। ਉਸ ਨੂੰ ਐਸੇ ਕਠੋਰ ਵਰਤਾਓ ਦੀ ਕਦੇ ਆਸ ਨਹੀਂ ਸੀ। ਕਪੂਰ ਵੀਵਿੰਗ ਤੇ ਸਪਿਨਿੰਗ ਮਿਲਜ਼ ਦੇ ਮਾਲਕ ਨਾਲ ਉਹ ਆਪਣੇ ਆਪ ਨੂੰ ਇੱਕ ਬੜੇ ਭਾਰੇ ਰਿਸ਼ਤੇ ਨਾਲ ਸੰਬੰਧਿਤ ਸਮਝਦਾ ਸੀ। ਉਹ ਆਪ ਵੀ ਕਪੂਰ ਸੀ। ਇਸੇ ਰਿਸ਼ਤੇ ਨੂੰ ਜਤਾ-ਜਤਾ ਕੇ ਕਪੂਰ ਸਾਹਿਬ ਤੇ ਉਹਨਾਂ ਦੇ ਮੈਨੇਜਰ ਸਾਹਿਬ ਨੇ ਉਸ ਤੋਂ ਮਜ਼ਦੂਰ ਸਭਾ ਵਿਰੁੱਧ ਕਈ ਕੰਮ ਕਰਵਾਏ ਸਨ। ਕਰਮ ਚੰਦ ਕਪੂਰ ਮਜ਼ਦੂਰ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਕਪੂਰ ਸਾਹਿਬ ਦੀ ਮੁੱਛ ਦੇ ਵਾਲਾਂ ਵਿੱਚੋਂ ਸਮਝਦਾ ਸੀ। ਪਰ ਨਫ਼ੇਬਾਜ਼ੀ ਦੀ ਦੁਨੀਆ ਵਿੱਚ ਕੌਣ ਕਿਸੇ ਦਾ ਹੁੰਦਾ ਏ? ਮੈਨੇਜਰ ਮਹਿਤਾ ਸਾਹਿਬ ਕਪੂਰ ਸਾਹਿਬ ਜੀ ਦੇ ਘਰੋਂ ਭਰਾ ਦਾ ਤਾਂ ਉਹ ਆਪਣੇ ਆਪ ਨੂੰ ਸੱਜਾ ਹੱਥ ਸਮਝਦਾ ਸੀ। ਅੱਜ ਜਦ ਉਹ ਆਪਣੇ ਤਿੰਨਾਂ ਉਂਗਲਾਂ ਤੋਂ ਸੱਖਣੇ ਹੱਥ ਵਾਲੀ ਬਾਂਹ ਨੂੰ ਗਲ ਵਿੱਚ ਪਾਈ ਮੈਨੇਜਰ ਸਾਹਿਬ ਤੋਂ ਆਪਣੇ ਸਦੀਵੀ ਆਰੀਪਣੇ ਦੇ ਕਾਨੂੰਨੀ ਇਵਜ਼ਾਨੇ ਬਾਰੇ ਪੁੱਛਣ ਆਇਆ ਸੀ ਤਾਂ ਮੈਨੇਜਰ ਸਾਹਿਬ ਦੀਆਂ ਅੱਖਾਂ ਹੀ ਫਿਰੀਆਂ ਹੋਈਆਂ ਸਨ। ਉਸ ਨੂੰ ਦੱਸਿਆ ਗਿਆ ਸੀ ਕਿ 13 ਫਰਵਰੀ ਸੰਨ 1950 ਵਾਲੇ ਦਿਨ ਤਾਂ ਉਹ ਗੈਰ-ਹਾਜ਼ਰ ਸੀ। 13 ਫਰਵਰੀ, ਅੱਜ ਤੋਂ 3 ਮਹੀਨੇ ਪਹਿਲਾਂ ਉਸ ਦੀਆਂ ਉਂਗਲਾਂ ਕੱਟੀਆਂ ਜਾਣ ਵਾਲੀ ਦੁਰਘਟਨਾ ਉਹਨਾਂ ਦੀ ਫੈਕਟਰੀ ਦੇ ਅੰਦਰ ਪਹਿਲੇ ਪਹਿਰ ਹੋਈ ਸੀ। ਇਹ ਦੁਰਘਟਨਾ ਸਾਰਿਆਂ ਦੇ ਸਾਹਮਣੇ ਹੋਈ ਸੀ ਤੇ ਵੱਡੀ ਗੱਲ, ਇਸ ਦੁਰਘਟਨਾ ਦੀ ਜ਼ਿੰਮੇਵਾਰੀ ਮੈਨੇਜਰ ਸਾਹਿਬ 'ਤੇ ਆਉਂਦੀ ਸੀ। ਮਸ਼ੀਨ ਦੀਆਂ ਪੁਲੀਆਂ ਤੇ ਪਟੇ ਬਦਲਾਉਣ ਵਾਲਾ ਚਿਮਟਾ ਟੁੱਟ ਗਿਆ ਸੀ। ਕਰਮ ਚੰਦ ਨੇ ਮਸ਼ੀਨ ਬੰਦ ਕਰ ਦੇਣੀ ਚਾਹੀ ਸੀ, ਪਰ ਮਾਲ ਦੇ ਭਾਅ ਦੀ ਤੇਜ਼ੀ ਕਾਰਨ ਮੈਨੇਜਰ ਸਾਹਿਬ ਨੇ ਇਹ ਕਿਹਾ ਸੀ ਕਿ ਮਸ਼ੀਨ ਚੱਲਦੀ ਰੱਖੀ ਜਾਵੇ। ਪਟੇ ਦਾ ਕੀ ਹੁੰਦਾ ਹੈ, ਉਹ ਤਾਂ ਹੱਥ ਨਾਲ ਧੱਕ ਕੇ ਚਾੜ੍ਹ ਲਾਹ ਲਈਦਾ। ਉਸ ਕਰਮ ਚੰਦ ਨੂੰ ਆਖਿਆ ਸੀ, "ਤੂੰ ਤੇ ਬਹੁਤ ਹੀ ਸਿਆਣਾ ਕਾਰੀਗਰ ਹੈਂ।" ਕਰਮ ਚੰਦ ਨੇ ਮਸ਼ੀਨ ਚਾਲੂ ਰੱਖੀ ਸੀ। ਮਜ਼ਦੂਰ ਕਾਰੀਗਰਾਂ ਦਾ ਰੌਲਾ ਪਿਆ ਸੀ ਕਿ ਮਸ਼ੀਨਾਂ ਦੀ ਚਾਲ ਵਧਾ ਦਿੱਤੀ ਹੈ। ਚਾਲ ਤੇ ਵਧੀ ਹੋਈ ਕਰਮ ਚੰਦ ਨੂੰ ਜਾਪਦੀ ਸੀ, ਪਰ ਉਹ ਸਦਾ ਮਾਲਕਾਂ ਦਾ ਸਾਥ ਦਿੰਦਾ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮਜ਼ਦੂਰ ਕੋਈ ਸਾਂਝਾ ਕਦਮ ਚੁੱਕਣ, ਕਰਮ ਚੰਦ ਦੀ ਇੱਕ ਚੀਕ ਵੱਜੀ ਸੀ ਕਿ ਉਸ ਦਾ ਲਹੂ-ਲੁਹਾਨ ਹੱਥ ਲਾਗਲੇ ਮਜ਼ਦੂਰ ਨੇ ਦੇਖਿਆ ਸੀ। ਮਜ਼ਦੂਰਾਂ ਨੇ ਆਪਣੀਆਂ ਮਸ਼ੀਨਾਂ ਬੰਦ ਕਰ ਕੇ ਕਰਮ ਚੰਦ ਨੂੰ ਸੰਭਾਲਿਆ ਸੀ। ਪਟਾ ਧੱਕਣ ਲੱਗਿਆਂ ਸ਼ਾਇਦ ਤੇਜ਼ ਚਾਲ ਕਾਰਨ ਉਸ ਦੀਆਂ ਉਂਗਲਾਂ ਪਟੇ ਤੇ ਜੋੜ ਵਾਲੀ ਕੰਘੀ ਵਿੱਚ ਕਿਸੇ ਤਰ੍ਹਾਂ ਫਸ ਗਈਆਂ ਸਨ। ਚੀਚੀ ਤਾਂ ਜੋੜ ਤੋਂ ਉੱਡ ਗਈ ਸੀ ਤੇ ਨਾਲ ਦੀਆਂ ਦੋ ਉਂਗਲਾਂ ਜੋੜਾਂ ਲਾਗੋਂ ਮਾਸ ਨਾਲ ਥੋੜ੍ਹੀਆਂ-ਥੋੜ੍ਹੀਆਂ ਲਮਕ ਰਹੀਆਂ ਸਨ।
ਮਜ਼ਦੂਰਾਂ ਕੋਲੋਂ ਮੈਨੇਜਰ ਤੇ ਚੌਕੀਦਾਰਾਂ ਨੇ ਉਸ ਨੂੰ ਸੰਭਾਲ ਲਿਆ ਸੀ। ਮਜ਼ਦੂਰ ਸਮਝਦੇ ਸਨ ਕਿ ਮਾਲਕਾਂ ਦਾ ਖ਼ਾਸ ਆਦਮੀ ਹੋਣ ਕਰਕੇ ਉਹਨਾਂ ਦੀ ਉਸ ਨੂੰ ਕੋਈ ਲੋੜ ਨਹੀਂ। ਕਈਆਂ ਦੇ ਮਨ ਵਿੱਚ ਉਸ ਦੀਆਂ ਮਜ਼ਦੂਰ ਜਥੇਬੰਦੀਆਂ ਨਾਲ ਕੀਤੀਆਂ ਵਧੀਕੀਆਂ ਤੇ ਵਿਰੋਧਤਾਵਾਂ ਦਾ ਰੋਸ ਸੀ ਤੇ ਕਈ ਉਸ ਨੂੰ ਸਿੱਧੀ ਨਫ਼ਰਤ ਦੀ ਨਜ਼ਰ ਨਾਲ ਵੀ ਵੇਖਦੇ ਸਨ। ਜਿਹੜੇ ਕੁਝ ਸਿਆਣੇ ਸਨ, ਉਹ ਸਮਝਦੇ ਸਨ ਕਿ ਕਰਮ ਚੰਦ ਉਹਨਾਂ ਦਾ ਆਦਮੀ ਹੋਣ ਕਰਕੇ ਉਸ ਲਈ ਸਭ ਕੁਝ ਉਹ ਆਪ ਕਰਨਗੇ। ਹਾਂ, ਉਹਨਾਂ ਮਸ਼ੀਨਾਂ ਦੀ ਚਾਲ ਤੇਜ਼ ਹੋਣ 'ਤੇ ਇਤਰਾਜ਼ ਕੀਤਾ, ਬਿਨਾਂ ਮੰਨਿਆ ਕਿ ਚਾਲ ਤੇਜ਼ ਕਰ ਦਿੱਤੀ ਗਈ ਸੀ, ਚਾਲ ਠੀਕ ਟਿਕਾਣੇ ਲੈ ਆਂਦੀ ਗਈ। ਅੱਜ ਆ ਕੇ ਕਰਮ ਚੰਦ ਨੂੰ ਪਤਾ ਲੱਗਾ, ਉਸ 'ਤੇ ਵਾਪਰੀ ਘਟਨਾ ਦੀ ਰਿਪੋਰਟ ਹੀ ਨਹੀਂ ਸੀ ਕੀਤੀ ਗਈ। ਉਸ ਨੂੰ ਕੁਝ ਦਿਨਾਂ ਦੀ ਗ਼ੈਰ-ਹਾਜ਼ਰੀ ਦਿਖਾ ਕੇ ਫੈਕਟਰੀ ਵਿੱਚੋਂ ਹਟਾ ਦਿੱਤਾ ਗਿਆ ਜਾਪਦਾ ਸੀ। ਹੁਣ ਉਸ ਦੇ ਸਾਹਮਣੇ ਪਿਛਲੀਆਂ ਗੱਲਾਂ ਤੇ ਘਟਨਾਵਾਂ ਸੰਖੇਪ ਲਿਪੀ ਵਾਂਗ ਮਾਨਸਕ ਸੰਖੇਪ ਚਿੰਨ੍ਹ ਬਣ ਕੇ ਤੇ ਸਿਨੇਮਾ ਦੀ ਕਹਾਣੀ ਵਾਂਗ ਸਾਲਾਂ ਤੋਂ ਦਹਾਕਿਆਂ ਨੂੰ ਸਕਿੰਟਾਂ ਤੇ ਮਿੰਟਾਂ ਵਿੱਚ ਬਦਲਦੀਆਂ ਹੋਈਆਂ ਲੰਘਣ ਲੱਗੀਆਂ। ਉਸ ਨੂੰ ਇਹ ਕਹਿ ਕੇ ਇੱਕ ਪ੍ਰਾਈਵੇਟ ਡਾਕਟਰ ਕੋਲ ਭੇਜਿਆ ਗਿਆ ਸੀ ਕਿ ਗੌਰਮੈਂਟੀ ਹਸਪਤਾਲਾਂ ਵਿੱਚ ਪੈਸੇ ਬਿਨਾਂ ਮਰੀਜ਼ ਦਾ ਖ਼ਿਆਲ ਨਹੀਂ ਰੱਖਿਆ ਜਾਂਦਾ। ਡਾਕਟਰ ਚੰਗਾ ਸਰਜਨ ਸੀ ਤੇ ਉਸ ਦਾ ਲਹੂ ਬੰਦ ਕਰਕੇ ਯੋਗ ਇਲਾਜ ਸ਼ੁਰੂ ਕੀਤਾ ਸੀ। ਮਗਰੋਂ ਘਰ ਜਾ ਕੇ ਟੀਕੇ ਆਦਿ ਵੀ ਉਹ ਆਪ ਹੀ ਕਰਦਾ ਰਿਹਾ ਸੀ। ਉਸ ਕਰਮ ਚੰਦ ਤੋਂ ਆਪਣੇ ਬਿੱਲਾਂ ਦੀ ਰਕਮ ਦੀ ਮੰਗ ਕੀਤੀ ਸੀ। ਕਰਮ ਚੰਦ ਨੇ ਕਿਹਾ ਸੀ, "ਡਾਕਟਰ ਸਾਹਿਬ, ਮੈਂ ਕਪੂਰ ਸਾਹਿਬ ਦਾ ਖ਼ਾਸ ਆਦਮੀ ਹਾਂ, ਮੈਂ ਵੀ ਕਪੂਰ ਹਾਂ।" ਡਾਕਟਰ ਨੇ ਬਿੱਲ ਵੱਡੀ ਅਸਾਮੀ ਤੋਂ ਲੈਣੇ ਸਨ, ਸੋ ਉਸ ਨੇ ਬਿੱਲ ਪੇਸ਼ ਕਰਨ ਦੀ ਕੋਈ ਕਾਹਲੀ ਨਹੀਂ ਰਹੀ ਹੋਵੇਗੀ। 2 ਮਹੀਨੇ ਉਸ ਨੂੰ ਘਰ ਦੇ ਖ਼ਰਚ ਲਈ ਨਕਦ ਕੁਝ ਨਾ ਕੁਝ ਮਿਲ ਜਾਂਦਾ ਰਿਹਾ। ਤੀਸਰੇ ਮਹੀਨੇ ਜਦ ਕਿ ਉਸ ਨੂੰ ਕਿਸੇ ਕੁਝ ਨਾ ਭੇਜਿਆ ਤੇ ਡਾਕਟਰ ਵੀ ਪੱਟੀ ਕਰਦਾ ਲਾਪਰਵਾਹੀ ਦਿਖਾਣ ਲੱਗਾ, ਤਾਂ ਉਸ ਸੋਚਿਆ ਕਿ ਉਹ ਆਪ ਜਾ ਕੇ ਮੈਨੇਜਰ ਸਾਹਿਬ ਨਾਲ ਗੱਲ ਕਰੇ। ਪਰ ਮੈਨੇਜਰ ਨੇ ਤਾਂ ਸਿੱਧੇ ਮੂੰਹ ਗੱਲ ਕਰਨੋਂ ਵੀ ਇਨਕਾਰ ਕਰ ਦਿੱਤਾ ਜਾਪਦਾ ਸੀ। ਉਸ ਦੇ ਕਲਰਕ ਨੇ ਕਰਮ ਚੰਦ ਨੂੰ ਦੱਸਿਆ ਕਿ 13 ਤਰੀਕ ਨੂੰ ਫੈਕਟਰੀ ਵਿੱਚ ਕੋਈ ਦੁਰਘਟਨਾ ਹੋਈ ਦਰਜ ਨਹੀਂ ਤੇ ਪੱਕੇ ਆਰੀਪੁਣੇ ਦੇ ਪੈਸੇ ਮਿਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਸ ਇਹ ਵੀ ਦੱਸਿਆ ਕਿ ਆਪਣਾ ਆਦਮੀ ਹੋਣ ਕਰਕੇ ਡਾਕਟਰ ਸਾਹਿਬ ਦਾ ਖ਼ਰਚ ਤੇ ਉਸ ਨੂੰ ਮਾਇਕ ਸਹਾਇਤਾ ਵੀ ਸੇਠ ਸਾਹਿਬ ਨੇ ਸ਼ਾਇਦ ਆਪਣੇ ਪਾਸੋਂ ਕਰ ਦਿੱਤੀ ਹੋਵੇ। ਕਰਮ ਚੰਦ ਜਿਸ ਪਹੁ ਫੁਟਾਲੇ ਨੂੰ ਮੁਨਾਰੇ ਤੋਂ ਹਨੇਰੇ ਤੱਕ ਸਮਝਣ ਦੇ ਵਹਿਮ ਦੀ ਬਿਮਾਰੀ ਵਿੱਚ ਗਰਸਿਆ ਰਿਹਾ ਸੀ, ਉਹ ਹੁਣ ਉਹਦੇ ਸਾਹਮਣੇ ਦਿਨ ਦਾ ਚਾਨਣ ਬਣ ਰਿਹਾ ਸੀ।
ਉਹ ਸਮਝਿਆ ਸੀ ਕਿ ਕਪੂਰ ਸਾਹਿਬ ਤੋਂ ਦੁਰਘਟਨਾ ਦੀ ਆਪਣੀ ਜ਼ਿੰਮੇਵਾਰੀ ਲੁਕਾਈ ਰੱਖਣ ਲਈ ਮੈਨੇਜਰ ਨੇ ਸਭ ਕੁਝ ਕੀਤਾ ਹੋਵੇਗਾ। ਇੱਕ ਵਾਰੀ ਜਦੋਂ ਉਸ ਕਪੂਰ ਸਾਹਿਬ ਕੋਲ ਹਾਜ਼ਰ ਹੋ ਕੇ ਸਾਰੀ ਗੱਲ ਕਹਿ ਦਿੱਤੀ, ਸਭ ਠੀਕ ਹੋ ਜਾਵੇਗਾ। ਦਿਨ ਦੇ ਚਾਨਣ ਵੇਖ ਕੇ ਵੀ ਉਹ ਵਹਿਮ ਦੀ ਜਾਲੀਆਂ ਨਾਲ ਭਰੀ ਸੁਰੰਗ ਵਿੱਚ ਦਾਖ਼ਲ ਹੋ ਰਿਹਾ ਸੀ। ਉਸ ਕਪੂਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਮੰਗੀ। ਆਖ਼ਿਰ ਧਰਨਾ ਮਾਰ ਕੇ ਬੈਠਣ ਦੇ ਡਰਾਵੇ ਕਾਰਨ ਉਸ ਨੂੰ ਆਗਿਆ ਮਿਲੀ। ਕਰਮ ਚੰਦ ਨੇ ਸਾਰੀ ਗੱਲ ਸੁਣਾਈ, ਪਰ ਕਪੂਰ ਸਾਹਿਬ ਉਸ 'ਤੇ ਵਿਸ਼ਵਾਸ ਹੀ ਨਹੀਂ ਸਨ ਕਰਦੇ। ਉਹ ਜੋ ਕੁਝ ਉਹ ਕਹੇ ਉਸ ਨੂੰ ਮੰਨ ਲੈਣ ਵਾਲੇ ਦਿਨ ਮਨੋਂ ਕਾਫ਼ੂਰ ਹੋ ਗਏ ਸਨ। ਉਹ ਨਿਰਾਸ਼ ਕਪੂਰ ਸਾਹਿਬ ਤੋਂ ਨਿਕਲ ਕੇ ਬਾਹਰਲੇ ਗੇਟ ਵੱਲ ਨੂੰ ਤੁਰਿਆ ਜਾ ਰਿਹਾ ਸੀ। ਰਸਤੇ ਵਿੱਚ ਉਸ ਨੂੰ ਇੱਕ ਦੋ ਮਜ਼ਦੂਰ ਆਉਂਦੇ ਮਿਲੇ ਸਨ। ਸਰਸਰੀ ਹਾਲ-ਵਲਾਲ ਪੁੱਛਿਆ ਗਿਆ ਤੇ ਮਜ਼ਦੂਰ ਜਥੇ ਦੀ ਸਦਾ ਵਿਰੋਧਤਾ ਕਰਨ 'ਤੇ ਸ਼ਰਮਸਾਰ ਉਹ ਅਸਲ ਗੱਲ ਕਿਸੇ ਨੂੰ ਦੱਸਦਾ ਵੀ ਨਹੀਂ ਸੀ। ਉਸ ਦਾ ਸਿੱਟਾ ਕੱਢ ਲਿਆ ਸੀ ਕਿ ਸਭ ਕਲਾ ਮਾਲਕ ਦੀ ਭਵਾਈ ਪਾਉਂਦੀ ਐ। ਚਾਨਣ ਫੇਰ ਹੋ ਗਿਆ ਸੀ ਕਿ ਤੀਕਾਰ ਦੀ ਜ਼ਰਾ ਕੁ ਖੁੱਲ੍ਹਦਿਲੀ ਪੇਸ਼ਗੀ ਤੋਂ ਸਿਵਾ ਉਸ ਨੂੰ ਕਦੇ ਕੁਝ ਵਾਧੂ ਮਿਲਿਆ ਵੀ ਨਹੀਂ ਸੀ ਤੇ ਜੇ ਕੁਝ ਮਿਲਿਆ ਵੀ ਹੋਵੇ ਤਾਂ ਉਹ ਹੁਣ ਸਮਝਦਾ ਸੀ ਕਿ ਮਜ਼ਦੂਰਾਂ ਦੇ ਧਰਮਾਊ ਕਾਟ ਵਿੱਚੋਂ 420 ਨਾਲ ਹੀ ਮਿਲਿਆ ਹੋਊ। ਮਜ਼ਦੂਰਾਂ ਕੋਲ ਉਹ ਸਹਾਇਤਾ ਲਈ ਕਿਉਂ ਜਾਵੇ? ਉਸ ਦਾ ਕੀ ਹੱਕ ਹੈ? ਮੈਨੇਜਰ ਸਾਹਿਬ ਵੀ ਸ਼ਾਇਦ ਇਸੇ ਵਿਰੋਧਤਾ ਦਾ ਖ਼ਿਆਲ ਰੱਖਿਆ ਸੀ। ਹੁਣ 10-15 ਰੁਪਏ ਐਡਵਾਂਸ ਜਾਂ ਚਾਂਦੀ ਦੇ ਕਾਗਜ਼ ਵਿੱਚ ਬਦਲੇ ਇੱਕ-ਦੋ ਟੁੱਕਰਾਂ ਦੇ ਸੁੱਟਣ ਦਾ ਸਵਾਲ ਨਹੀਂ ਸੀ, ਜਿਸ ਵਿੱਚ ਮਜ਼ਦੂਰਾਂ ਦੇ ਲਹੂ ਦਾ ਲੂਣ ਸੁਆਦ ਲੈਂਦਾ ਸੀ। ਹੁਣ ਹਜ਼ਾਰਾਂ ਦੀ ਰਕਮ ਦਾ ਸਵਾਲ ਸੀ। ਕਰਮ ਚੰਦ ਮਿਹਨਤ ਕਰਕੇ ਉਸਦੇ ਮੂਲ ਦਾ ਛੋਟਾ ਅੰਸ਼ ਪ੍ਰਾਪਤ ਕਰਦਾ ਹੋਇਆ ਵੀ ਉਸ ਨੂੰ ਮਾਲਕ ਦਾ ਲੂਣ ਸਮਝਿਆ ਕਰਦਾ ਸੀ। ਉਸ ਨੂੰ ਪੀੜ੍ਹੀ ਦਰ ਪੀੜ੍ਹੀ ਧਨੀ ਸਮਾਜ ਦੇ ਇਖ਼ਲਾਕ, ਧਰਮ, ਕਾਨੂੰਨ, ਸਾਹਿਤ, ਆਚਾਰ ਆਦਿ ਨਾਲ ਪਾਏ ਪੇਚਦਾਰ ਪ੍ਰਭਾਵਾਂ ਤੋਂ ਇਹੋ ਗਿਆਨ ਮਿਲਿਆ ਸੀ ਕਿ ਧਨੀ ਦੇ ਧਨ ਨਾਲ ਫੈਕਟਰੀਆਂ ਬਣਦੀਆਂ ਸਨ, ਕੱਚਾ ਮਾਲ ਆਉਂਦਾ ਹੈ ਤੇ ਇਸ ਤਰ੍ਹਾਂ ਸਾਡੀ ਉਜਰਤ ਸਾਡੀ ਮਿਹਨਤ ਦਾ ਨਹੀਂ, ਧਨੀ ਦੀ ਦਾਤ ਹੈ, ਉਹ ਉਸ ਦਾ ਲੂਣ ਹੈ। ਉਸ ਨੂੰ ਮੁਜ਼ਾਰਾਂ ਤੇ ਕਾਮਾ ਜਗੀਰਦਾਰਾਂ ਦਾ ਲੂਣ ਖਾਧਾ ਦਿਸਦਾ ਸੀ। ਇੱਕ ਵਾਰੀ ਜਦੋਂ ਉਸ ਨੇ ਇਹ ਗੱਲਾਂ ਸਮਝਾਈਆਂ ਜਾਂਦੀਆਂ ਕਿਸੇ ਕੋਲੋਂ ਸੁਣੀਆਂ ਸਨ ਤਾਂ ਉਸ ਨੂੰ ਕਰਮ ਚੰਦ ਨੇ ਨਾਸਤਿਕ ਕਿਹਾ ਸੀ। ਉਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਮਿਹਨਤ ਵਿਕਣ ਵਾਲੀ ਚੀਜ਼ ਕਿਵੇਂ ਹੋ ਸਕਦੀ ਹੈ। ਭਾਵੇਂ ਉਹ ਰੋਜ਼ ਮਜ਼ਦੂਰੀ ਵੇਚਦਾ ਸੀ, ਪਰ ਮਜ਼ਦੂਰੀ ਕੋਈ ਦਿਸਣ ਵਾਲੀ ਠੋਸ ਸ਼ੈਅ ਥੋੜ੍ਹੀ ਸੀ। ਅੱਜ ਉਸ ਨੂੰ ਸਮਝ ਆ ਰਹੀ ਸੀ, ਕੱਚੀ ਚੀਜ਼ ਦਾ ਮੁੱਲ ਮਿਹਨਤ ਤਿਆਰ ਕੀਤੀ ਚੀਜ਼ ਬਣਾ ਕੇ ਵਧਾਉਂਦੀ ਹੈ, ਪੈਸਾ ਨਹੀਂ।
ਧਨੀ ਤੇ ਵਿਹਲੜ ਜਗੀਰਦਾਰ ਜੋ ਐਸ਼ੋ-ਇਸ਼ਰਤ ਮਜ਼ਦੂਰ ਤੇ ਕਾਮੇ ਨੂੰ ਉਸਦੀ ਮਿਹਨਤ ਦੇ ਮੁੱਲ ਦਾ ਵੱਡਾ ਹਿੱਸਾ ਨਾ ਦੇ ਕੇ ਕਰਦਾ ਹੈ। ਉਸ ਨੂੰ ਕਾਮੇ ਤੇ ਮਜ਼ਦੂਰ ਦੇ ਲਹੂ ਦਾ ਲੂਣਾ ਸੁਆਦ ਸੀ ਜੋ ਆਦਮਖ਼ੋਰ ਬਘਿਆੜ ਵਾਂਗ ਮੂੰਹ ਲੱਗਾ ਨਹੀਂ ਸੀ ਛੁੱਟਦਾ। ਕਾਰਖ਼ਾਨੇਦਾਰ ਤੇ ਜਗੀਰਦਾਰ ਮਜ਼ਦੂਰ ਤੇ ਕਾਮੇ ਦਾ ਲੂਣ ਖਾਂਦਾ ਸੀ ਜਾਂ ਖ਼ੂਨ ਪੀਂਦਾ ਸੀ, ਜਿਸ ਵਿੱਚੋਂ ਕੁਝ ਹਿੱਸਾ ਮੈਨੇਜਰਾਂ ਤੇ ਕਰਮ ਚੰਦ ਵਰਗੇ ਟੌਂਟਾਂ ਨੂੰ ਦਿੰਦਾ ਸੀ। ਉਹ ਆਪਣੇ ਆਪ ਕੁਝ ਨਹੀਂ ਸਨ ਕਰਦੇ, ਸਭ ਕੁਝ ਉਹਨਾਂ ਤੋਂ ਕਰਵਾਇਆ ਜਾਂਦਾ ਸੀ। ਕਰਮ ਚੰਦ ਨੂੰ ਅੱਜ ਪਤਾ ਲੱਗਾ ਕਿ ਕਪੂਰ ਸਾਹਿਬ ਧਨੀ ਹਨ ਤੇ ਉਹ ਮਜ਼ਦੂਰ, ਤੇ ਕਪੂਰ ਹੋਣ ਦੀ ਸਾਂਝ ਉਹਨਾਂ ਵਿੱਚ ਕੋਈ ਨਹੀਂ। ਉਸਨੂੰ ਗੁੱਸਾ ਚੜ੍ਹ ਗਿਆ, ਪਰ ਉਹ ਇਕੱਲਾ ਸੀ। ਗੁੱਸਾ ਕੁਰਾਹੇ ਪੈ ਗਿਆ। ਫਿਰ ਸੋਚਿਆ, ਮੈਂ ਫੈਕਟਰੀ ਨੂੰ ਅੱਗ ਲਗਾ ਦੇਵਾਂਗਾ। ਫਿਰ ਉਸਨੂੰ ਮਜ਼ਦੂਰਾਂ ਦੇ ਇੱਕ ਸਾਥੀ ਦੇ ਬੋਲ ਯਾਦ ਆਏ। ਨਿਰਾਸ਼ ਹੋ ਕੇ ਉਸਨੇ ਕਿਹਾ, ਕਈ ਮਜ਼ਦੂਰ ਮਸ਼ੀਨਾਂ ਨੂੰ ਕੋਸਣ ਲੱਗ ਪੈਂਦੇ ਹਨ। ਮਸ਼ੀਨ ਆਦਮੀਆਂ ਦਾ ਹਥਿਆਰ ਹੈ, ਔਜ਼ਾਰ ਹੈ, ਕੁਦਰਤ ਨੂੰ ਜਿੱਤਣ ਲਈ। ਆਦਮੀਆਂ ਨੇ ਸਮੁੰਦਰ ਨੂੰ ਜਿੱਤ ਲਿਆ ਹੈ, ਹਵਾ ਨੂੰ ਜਿੱਤ ਰਹੇ ਨੇ, ਪਹਾੜਾਂ ਨੂੰ ਚੀਰ ਸੁੱਟਿਆ ਏ ਤੇ ਦਰਿਆਵਾਂ ਨੂੰ ਬੰਨ੍ਹ ਲਿਆ। ਮਸ਼ੀਨ ਆਦਮੀ ਦੇ ਕਾਬੂ ਵਿੱਚ ਹੋਣੀ ਚਾਹੀਦੀ ਹੈ। ਮਸ਼ੀਨ ਨਫ਼ੇ ਲਈ ਚੱਲੇਗੀ ਤਾਂ ਆਦਮੀ ਉਸ ਦੇ ਕਾਬੂ ਵਿੱਚ ਹੋਵੇਗਾ ਅਤੇ ਉਹ ਅੰਨ੍ਹੀ ਤਾਕਤ ਹੋ ਕੇ ਕਿਸਮਤ ਜਾਂ ਭਾਗ ਦਾ ਵਹਿਮ ਉਪਜਾਵੇਗੀ। ਪਰ ਜੇ ਉਸ ਨੂੰ ਮਨੁੱਖ ਸਮਾਜਿਕ ਤੌਰ 'ਤੇ ਕਾਬੂ ਕਰਕੇ ਚਲਾਵੇਗਾ ਤੇ ਮਨੁੱਖ ਦੇ ਸੁੱਖ ਲਈ ਚਲਾਵੇਗਾ ਤਾਂ ਉਹ ਮਨੁੱਖ ਰਾਹੀਂ ਕੁਦਰਤ 'ਤੇ ਹੋਰ ਜਿੱਤਾਂ ਪ੍ਰਾਪਤ ਕਰਨ ਦਾ ਸਾਧਨ ਬਣੇਗੀ। ਮਸ਼ੀਨੀ ਸਮੇਂ ਤੋਂ ਪੁਰਾਤਨ ਆਚਾਰ ਵੱਲ ਮੁੜਨਾ ਵਹਿਸ਼ਤ ਵੱਲ ਮੁੜਨਾ ਹੈ। ਮਸ਼ੀਨਾਂ ਨੂੰ ਤੋੜਨਾ-ਭੰਨਣਾ ਆਪਣੇ ਹਥਿਆਰਾਂ ਤੇ ਸੰਦਾਂ ਦੀ ਦੌਲਤ ਨੂੰ ਗੁਆ ਕੇ ਹੱਥਲ ਹੋਣਾ ਹੈ। ਕਿਸਾਨ ਤੇ ਮਜ਼ਦੂਰ ਦਾ ਪੈਦਾਵਾਰ ਦੇ ਸਾਧਨਾਂ 'ਤੇ ਕਬਜ਼ਾ ਕਰਨ ਲਈ ਲੜਨਾ ਉਹਨਾਂ ਦਾ ਹੱਕ ਲਈ ਲੜਨਾ ਹੈ ਤੇ ਉਸੇ ਵਿੱਚ ਸਾਰਿਆਂ ਦਾ ਸੁੱਖ ਹੈ। ਉਸ ਦਿਨ 10 ਜਮਾਤਾਂ ਪੜ੍ਹੇ ਹੋਣ ਦੇ ਬਾਵਜੂਦ ਵੀ ਉਸ ਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਸੀ ਆਈ, ਜਦਕਿ ਜਥੇਬੰਦੀ ਵਿੱਚ ਬੱਝੇ ਬਿਲਕੁਲ ਅਨਪੜ੍ਹ ਮਜ਼ਦੂਰ ਵੀ ਇਹਨਾਂ ਗੱਲਾਂ ਨੂੰ ਸਮਝ ਰਹੇ ਸਨ। ਅੱਜ ਉਸ ਨੂੰ ਸਭ ਕੁਝ ਸਮਝ ਆ ਗਿਆ ਸੀ। ਉਸ ਕਿਹਾ, ਫੈਕਟਰੀ ਨੂੰ ਫੂਕਣਾ ਜਹਾਲਤ ਹੈ। ਇਕੱਲੇ-ਦੁਕੱਲੇ ਕੰਮ ਕਰਨਾ ਅਸੰਭਵ ਹੈ ਤੇ ਜੇ ਕੀਤਾ ਵੀ ਜਾਵੇ ਤਾਂ ਭੈਵਾਦ ਜਾਂ ਅਰਾਜਕਤਾ ਵਿੱਚ ਬਦਲ ਜਾਂਦਾ ਹੈ। ਪਰ ਉਸ 'ਤੇ ਵਿਸ਼ਵਾਸ ਕੌਣ ਕਰੇਗਾ? ਉਹ ਬਹੁਤ ਹੀ ਦੁਖੀ ਹੋ ਗਿਆ ਸੀ। ਹੁਣ ਉਸ ਬਾਹਰਲਾ ਗੇਟ ਪਾਰ ਕਰ ਲਿਆ ਸੀ। ਉਹ ਘਬਰਾ ਗਿਆ ਸੀ। ਬਾਹਰ ਟਾਹਲੀ ਦੇ ਰੁੱਖ ਹੇਠਾਂ ਉਹ ਘਾਹ ਦੀ ਤਹਿ ਵਿਛੀ ਵੇਖ ਕੇ ਲੇਟ ਗਿਆ। ਉਸ ਕੋਲ ਕੋਈ ਪੈਸਾ ਨਹੀਂ। ਉਹ ਸੁਹਾਗਵੰਤੀ ਤੇ ਆਪਣੇ ਤਿੰਨਾਂ ਬੱਚਿਆਂ ਕੋਲ ਕਿਸ ਤਰ੍ਹਾਂ ਜਾਵੇਗਾ?
ਸਭ ਕੁਝ ਤਾਂ ਉਹ ਪਾਕਿਸਤਾਨ ਵਿੱਚ ਲੁਟਾ ਕੇ ਇੱਥੇ ਪਹੁੰਚੇ ਨੇ। ਗਾਂਧੀ ਵੀ ਤਾਂ ਸੱਚ ਲਈ ਮਰਨ ਵਰਤ ਰੱਖਦਾ ਸੀ। ਅੱਜ ਉਸ ਨੂੰ ਆਪਣਾ ਸੱਚ ਗਾਂਧੀ ਦੇ ਸੱਚਾਂ ਤੋਂ ਉੱਪਰ ਦਿਸਦਾ ਸੀ। ਉਹ ਉੱਠ ਕੇ ਆਪਣੇ ਮਨ ਦੀ ਦ੍ਰਿੜ੍ਹਤਾ ਵਾਂਗ ਜੰਮ ਕੇ ਬੈਠ ਗਿਆ। "ਕਪੂਰ ਸਾਹਿਬ ਇੱਥੇ ਬੈਠੇ ਓ?" ਕਿਸੇ ਨੇ ਪੁੱਛਿਆ। ਅੱਜ ਕਪੂਰ ਸਾਹਿਬ ਨਾਂ ਵਿੱਚੋਂ ਉਸ ਨੂੰ ਚੋਟ ਪ੍ਰਤੀਤ ਹੋਈ। ਉਸ ਵੇਖਿਆ ਤਾਂ ਉਹ ਮਜ਼ਦੂਰਾਂ ਦਾ ਸਾਥੀ ਸੀ। ਸਾਥੀ ਨੂੰ ਅੱਖਾਂ ਰਾਹੀਂ ਕਰਮਚੰਦ ਦਾ ਅੰਦਰ ਪੰਘਰਿਆ ਹੋਇਆ ਦਿਸਿਆ। ਉਹ ਉਸਦੇ ਲਾਗੇ ਬੈਠ ਗਿਆ। "ਤੁਹਾਡੇ ਸਦੀਵੀ ਆਰੀ ਹੋਣ ਦੇ ਇਵਜ਼ਾਨੇ ਦੀ ਅਦਾਇਗੀ ਹੋ ਗਈ?" ਕਰਮਚੰਦ ਚੁੱਪ ਰਿਹਾ। "ਤੁਸੀਂ ਮੈਨੂੰ ਆਪਣਾ ਸਾਥੀ ਨਹੀਂ ਸਮਝਿਆ?" ਕਰਮਚੰਦ ਫਿਰ ਚੁੱਪ ਰਿਹਾ। "ਦਾਲ ਵਿੱਚ ਕੁਝ ਕਾਲਾ ਹੈ?" ਕਰਮਚੰਦ ਫਿਰ ਚੁੱਪ ਰਿਹਾ। "ਤਾਂ ਕੀ ਇਵਜ਼ਾਨਾ ਨਹੀਂ ਮਿਲਿਆ?" ਕਰਮਚੰਦ ਨੇ ਨਾਂਹ ਵਿੱਚ ਹੌਲੀ ਜਿਹੀ ਸਿਰ ਹਿਲਾਇਆ। ਸਾਥੀ ਹੈਰਾਨ ਹੋ ਗਿਆ। ਉਹ ਹੌਲੀ-ਹੌਲੀ ਸਾਰੀ ਗੱਲ ਪੁੱਛ ਲਈ। ਅੰਦਰੋਂ ਆਏ ਇੱਕ ਮਜ਼ਦੂਰ ਨੇ ਸਾਥੀ ਨੂੰ ਦੇਖਿਆ। ਸਾਥੀ ਨੇ ਕੁਝ ਕਿਹਾ। ਮਜ਼ਦੂਰ ਅੰਦਰ ਚਲਾ ਗਿਆ। 5 ਮਿੰਟਾਂ ਵਿੱਚ ਪੰਜ ਮਜ਼ਦੂਰ ਅੰਦਰੋਂ ਆ ਗਏ। ਸਾਥੀ ਤੋਂ ਸਭ ਕੁਝ ਸੁਣ ਕੇ ਉਹ ਹੈਰਾਨ ਰਹਿ ਗਏ। "ਪਰ ਸਾਥੀ ਕਰਮਚੰਦ ਹੋਰੀਂ ਸਾਡੀ ਜਥੇਬੰਦੀ ਵਿੱਚ ਨਹੀਂ ਸਨ। ਅਸੀਂ ਸਭ ਦੁਨੀਆ ਭਰ ਦੇ ਮਜ਼ਦੂਰ ਭਰਾ-ਭਰਾ ਹਨ।" ਪੰਜੇ ਮਜ਼ਦੂਰ ਅੰਦਰ ਚਲੇ ਗਏ। ਮਿੰਟਾਂ ਵਿੱਚ ਫੈਕਟਰੀ ਦਾ ਕੰਮ ਬੰਦ ਹੋ ਗਿਆ। ਮਜ਼ਦੂਰਾਂ ਨੇ ਹੜਤਾਲ ਕਰ ਦਿੱਤੀ ਸੀ। ਜਦ ਮੈਨੇਜਰ ਨੂੰ ਸਟਰਾਈਕ ਦੇ ਕਾਰਨ ਦਾ ਪਤਾ ਲੱਗਾ ਤਾਂ ਉਸ ਪੰਚਾਂ ਨੂੰ ਸਦਵਾਇਆ ਤੇ ਕਿਹਾ। "ਉਹ ਤਾਂ ਸਦਾ ਤੁਹਾਡੇ ਖ਼ਿਲਾਫ਼ ਰਿਹਾ ਹੈ।" ਇੱਕ ਸਿਆਣੇ ਪੰਚ ਨੇ ਚੋਟ ਕੀਤੀ। "ਤਾਂ ਸਾਡੇ ਬਹਾਨੇ ਹੀ ਉਸ ਨੂੰ ਨਮਕ ਹਲਾਲੀ ਦੀ ਸਜ਼ਾ ਦਿੱਤੀ ਜਾਣ ਲੱਗੀ ਹੈ?" "ਉਸਦੀ ਤੇ ਰਿਪੋਰਟ ਹੀ ਨਹੀਂ ਦਰਜ," ਮੈਨੇਜਰ ਨੇ ਕਿਹਾ। "ਦੁਰਘਟਨਾ ਦਾ ਕਾਰਨ ਤੁਸੀਂ ਹੋ ਤੇ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੋਈ ਸੀ।" "ਪਰ ਭਈ ਕਾਨੂੰਨ ਵੀ ਤਾਂ ਕੋਈ ਚੀਜ਼ ਹੈ," ਫਿਰ ਮੈਨੇਜਰ ਨੇ ਕਿਹਾ। ਇੱਕ ਹੋਰ ਪੰਚ ਨੇ ਕਿਹਾ, "ਕਾਨੂੰਨ ਤੁਹਾਡਾ ਹੈ, ਮਹਿਕਮੇ ਤੁਹਾਡੇ ਹਨ। ਸੱਚ ਅਸਲੀਅਤ ਹੈ, ਜੋ ਅੱਖਾਂ ਸਾਹਮਣੇ ਵਾਪਰੇ। ਸੋ ਅਸੀਂ ਸੱਚੇ ਹਾਂ ਤੇ ਬੇਇਨਸਾਫ਼ੀ ਦੇ ਖ਼ਿਲਾਫ਼ ਲੜਾਂਗੇ। ਤੁਸੀਂ ਹੜਤਾਲ ਨਾ ਕਰੋ, ਅਸੀਂ ਵਿਚਾਰ ਕਰਦੇ ਹਾਂ।" "ਹੜਤਾਲ ਰਹੇਗੀ, ਅਸੀਂ ਬਾਹਰ ਜਾ ਰਹੇ ਹਾਂ," ਪੰਚਾਂ ਨੇ ਚਟਾਨੀ ਦ੍ਰਿੜ੍ਹਤਾ ਨਾਲ ਕਿਹਾ। "ਤੁਸੀਂ ਸਾਰੇ ਕੁਝ ਚਿਰ ਲਈ ਬਾਹਰ ਹੀ ਉਡੀਕ ਕਰੋ। ਮੈਂ ਕਪੂਰ ਸਾਹਿਬ ਨਾਲ ਸਲਾਹ ਕਰਕੇ ਹੁਣੇ ਤੁਹਾਨੂੰ ਦੱਸਦਾ ਹਾਂ।"
ਸੈਂਕੜਿਆਂ ਮਜ਼ਦੂਰਾਂ ਨੇ ਕਰਮ ਚੰਦ ਨੂੰ ਘੇਰ ਲਿਆ। ਸਾਰੇ ਉਸ ਨੂੰ ਹਮਦਰਦੀ ਨਾਲ ਦੇਖ ਰਹੇ ਸਨ। "ਬੜਾ ਜ਼ੁਲਮ ਹੈ, ਬੜਾ," ਕਿਸੇ ਮਜ਼ਦੂਰ ਨੇ ਕਿਹਾ। "ਆਹ ਜੇ ਅਸਲੀਅਤ ਇਹਨਾਂ ਧਨੀਆਂ ਦੀ," ਕਿਸੇ ਹੋਰ ਨੇ ਆਖਿਆ। ਕਰਮ ਚੰਦ ਸ਼ਰਮਸਾਰ ਸੀ। ਨਾਅਰੇ ਵੱਜਣੇ ਸ਼ੁਰੂ ਹੋ ਗਏ, "ਮਜ਼ਦੂਰ ਇਤਿਹਾਦ ਜ਼ਿੰਦਾਬਾਦ।" 10 ਮਿੰਟਾਂ ਦੇ ਅੰਦਰ-ਅੰਦਰ ਮੈਨੇਜਰ ਬਾਹਰ ਆ ਗਿਆ। ਕਪੂਰ ਸਾਹਿਬ ਦੇ ਲਿਖਤੀ ਆਰਡਰ ਦੀ ਇੱਕ ਕਾਪੀ ਪੰਚਾਂ ਨੂੰ ਦਿੱਤੀ ਗਈ। ਕਾਨੂੰਨ ਅਨੁਸਾਰ ਸਾਰੀ ਰਕਮ ਕਰਮ ਚੰਦ ਨੂੰ ਮਿਲ ਜਾਵੇਗੀ। ਪੰਚਾਂ ਨੇ ਕਰਮ ਚੰਦ ਦੇ ਰਾਜ਼ੀ ਹੋਣ ਤੱਕ ਦੇ ਸਾਰੇ ਖ਼ਰਚ ਵੀ ਉਹਨਾਂ ਜ਼ਿੰਮੇ ਮਨਵਾ ਲਏ। ਫੇਰ ਨਾਅਰੇ ਵੱਜਣੇ ਸ਼ੁਰੂ ਹੋ ਗਏ, "ਮਜ਼ਦੂਰ ਇਤਿਹਾਦ ਜ਼ਿੰਦਾਬਾਦ।" ਕਰਮ ਚੰਦ ਨੂੰ ਜੋਸ਼ ਆ ਗਿਆ। ਉਸ ਸੀਲਿੰਗ ਵਿੱਚੋਂ ਪੱਟੀਆਂ ਨਾਲ ਬੱਧਾ ਹੱਥ ਕੱਢ ਕੇ ਉੱਚੀ ਚੁੱਕ ਕੇ ਪੁਕਾਰਿਆ, "ਦੁਨੀਆ ਭਰ ਦੇ ਮਜ਼ਦੂਰੋ!" ਅਤੇ ਬਾਕੀ ਸਾਰਿਆਂ ਗੜਗੂੰਜ ਪਾ ਦਿੱਤੀ, "ਇੱਕ ਹੋ ਜਾਓ।" Thank you. Please like, share and subscribe.